ਲਓ ਜੀ, ਅੱਜ ਆਪਾਂ ਲੈ ਕੇ ਪਹੁੰਚੇ ਹਾਂ ਬਹੁਤ ਹੀ ਸੋਹਣੇ ਸੋਹਣੇ ਅਨਾਰਕਲੀ ਡਿਜ਼ਾਈਨ ਪਹੁੰਚੇ ਆਪਣੇ ਕੋਲੇ ਵਿਦ ਲੈਗੀ। ਆ ਦੇਖੋ, ਲੈਗੀ ਦਾ ਕੱਪੜਾ ਨਾਲ ਆਊਗਾ। ਗਲੇ ਤੇ ਚੈੱਕ ਕਰ ਸਕਦੇ ਹੋ ਵਰਕ ਸ਼ਾਨਦਾਰ, ਬਾਜੂ ਵਰਕ, ਸੈਮੀ ਸਟਿਚ ਅਨਾਰਕਲੀ ਡਿਜ਼ਾਈਨ ਪਹੁੰਚ ਗਏ ਨੇ। ਬੜੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ। ਦੇਖੋ, ਦੁਪੱਟਾ ਆ ਗਿਆ ਭਾਈ, ਚੈੱਕ ਕਰੋ ਡਿਜ਼ਾਈਨਿੰਗ। ਦੇਖੋ ਜੀ, ਲੁਧਿਆਣਾ ਮੇਡ ਅਨਾਰਕਲੀ ਡਿਜ਼ਾਈਨ ਪਹੁੰਚ ਗਏ। ਥ੍ਰੈਡ ਵਰਕ ਤੇ ਹੈਂਡ ਵਰਕ ਮਿਕਸ ਆਊਗਾ। ਦੇਖੋ, ਚੈੱਕ ਕਰੀ ਚਲੋ ਡਿਜ਼ਾਈਨਿੰਗ। ਦੇਖੋ ਜੀ, ਕੱਟ ਵਰਕ ਦਾ ਡਿਜ਼ਾਈਨ ਆ, ਬਾਜੂ ਵਰਕ। ਲਓ ਜੀ, ਇਹ ਸਾਰਾ ਆਪਣੇ ਕੋਲ ਅਨਸੌਰਟਡ ਮਾਲ ਪਹੁੰਚਿਆ, ਮਤਲਬ ਕਿ ਜੇ ਸੈੱਟ ਵਾਈਜ਼ ਮਾਲ ਲੈਣਾ ਹੋਵੇ, ਇਹਨਾਂ ਦਾ ਰੇਟ ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ ਤੱਕ ਦੇ ਸੂਟ ਨੇ। ਚਾਰ ਤੋਂ ਵੀ ਪਲੱਸ ਹੋਣਗੇ, ਪੰਜ ਛੇ ਹਜ਼ਾਰ ਤੱਕ ਦੇ ਸੂਟ ਸਾਰੇ। ਅਨਾਰਕਲੀ ਡਿਜ਼ਾਈਨ ਆਪਣੇ ਕੋਲੇ ਪੂਰੇ ਫਾਇਦੇ ਨਾਲ ਪਹੁੰਚਿਆ, ਅਨਸੌਰਟਡ ਮਾਲ। ਹਰੇਕ ਡਿਜ਼ਾਈਨ ਦੇ ਇਕੱਲੇ ਇਕੱਲੇ ਕਿਸੇ ਕਿਸੇ ਦਾ ਰੰਗ ਮਿਲ ਸਕਦਾ, ਨਹੀਂ ਤਾਂ ਲਗਭਗ ਇਕੱਲੇ ਇਕੱਲੇ ਪੀਸ ਆਪਣੇ ਕੋਲੇ ਹਾਜ਼ਰ ਹੋਏ ਨੇ। ਦੇਖੋ ਜੀ, ਇਹਦਾ ਆਪਾਂ ਰੇਟ ਪੂਰਾ ਮਿੱਠਾ ਲਾਵਾਂਗੇ ਪੂਰੇ ਫਾਇਦੇ ਨਾਲ, ਰਿਟੇਲ ਦੇ ਗਾਹਕਾਂ ਦਾ ਫੁੱਲ ਫਾਇਦਾ ਆਊਗਾ। ਦੇਖੋ, ਸਲਵਾਰ ਲੈਗੀ ਵਰਕ, ਮਤਲਬ ਜਿਹੜੀ ਇਹਦੇ ਨਾਲ ਬਣਦੀ ਹੈ, ਪਜਾਮੀ ਕਹਿ ਲਓ, ਲੈਗੀ ਕਹਿ ਲਓ। ਦੇਖੋ, ਉਹਦੇ ਉੱਤੇ ਵਰਕ ਕੀਤਾ ਗਿਆ ਬਹੁਤ ਹੀ ਸ਼ਾਨਦਾਰ ਤੇ ਅਨਾਰਕਲੀ ਦਾ ਡਿਜ਼ਾਈਨ ਤੁਹਾਡੇ ਸਾਹਮਣੇ ਆ। ਦੁਪੱਟਾ ਆ ਗਿਆ ਭਾਈ ਲੈਸ ਪੱਟੀ ਵਾਲਾ, ਗੋਟਾ ਪੱਤੀ ਵਰਕ ਦੇ ਨਾਲ ਦੁਪੱਟਾ ਤਿਆਰ ਹੋ ਗਿਆ। ਢਾਈ ਢਾਈ ਮੀਟਰ ਦੇ ਦੁਪੱਟੇ ਇਹ ਆਪਾਂ ਤੁਹਾਨੂੰ ਦੇਵਾਂਗੇ ਸਿਰਫ ਤੇ ਸਿਰਫ ਹਜ਼ਾਰ ਰੁਪਏ ਦੇ ਵਿੱਚ। ਦੇਖੋ ਜੀ, ਰਿਟੇਲ ਦੇ ਗਾਹਕਾਂ ਦਾ ਫੁੱਲ ਫਾਇਦਾ ਹੋ ਗਿਆ। ਅਨਾਰਕਲੀ ਡਿਜ਼ਾਈਨਾਂ ਦਾ ਢੇਰਾਂ ਦੇ ਢੇਰ ਲੱਗ ਗਏ ਨੇ ਆਪਣੇ ਕੋਲ, ਮਾਲ ਵਾਧੂ ਆ ਗਿਆ ਭਾਈ। ਅਨਸੌਰਟਡ ਮਾਲ ਆਪਾਂ ਤੁਹਾਨੂੰ ਪਹਿਲਾਂ ਹੀ ਪਹਿਲਾਂ ਵੀ ਦੱਸ ਚੁੱਕੇ ਹਾਂ, ਦੁਬਾਰੇ ਫੇਰ ਦੱਸ ਦਿੰਦੇ ਹਾਂ। ਅਨਸੌਰਟਡ ਮਾਲ ਪਹੁੰਚਿਆ, ਫੁੱਲ ਪਿਓਰ ਦੁਪੱਟਿਆਂ ਨਾਲ, ਚਨੂਨ ਦੁਪੱਟਿਆਂ ਨਾਲ, ਵੱਖੋ ਵੱਖਰੇ ਦੁਪੱਟਿਆਂ ਨਾਲ ਮਾਲ ਹਾਜ਼ਰ ਹੋ ਗਿਆ ਪੂਰੇ ਮਿੱਠੇ ਰੇਟ ਦੇ ਵਿੱਚ। ਚੈੱਕ ਕਰ ਲਓ ਡਿਜ਼ਾਈਨਿੰਗਾਂ, ਟੌਪ ਟੌਪ ਦੇ ਕੰਮ ਆ ਗਏ ਨੇ ਭਾਈ। ਦੇਖੋ, ਕਿਆ ਬਾਤ ਹੈ ਜੀ। ਲਓ ਜੀ, ਦੇਖੋ ਭਾਈ, ਅਨਾਰਕਲੀ ਦਾ ਵੱਖਰਾ ਡਿਜ਼ਾਈਨ ਪਹੁੰਚ ਗਿਆ ਨਿਊ ਨਿਊ। ਕਿਆ ਬਾਤ ਹੈ ਜੀ। ਵਾਈਨ ਕਲਰ ਦੇ ਵਿੱਚ, ਜਾਮਣੀ ਕਲਰ ਵੀ ਕਹਿੰਦੇ ਇਹਨੂੰ ਪੰਜਾਬੀ ਦੇ ਵਿੱਚ ਕਹਿੰਦੇ। ਦੇਖੋ, ਡਿਜ਼ਾਈਨ ਚੈੱਕ ਕਰ ਲਓ ਭਾਈ ਟੌਪ ਦਾ। ਦੇਖੋ ਡਿਜ਼ਾਈਨਿੰਗ। ਲਓ ਜੀ, ਗਲੇ ਦੇ ਉੱਪਰ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਇੱਕ ਬਾਜੂ ਵਰਕ ਪਲੱਸ ਦੁਪੱਟਾ ਆ ਗਿਆ ਪਿਓਰ ਚਨੂਨ ਦਾ ਕੱਟ ਵਰਕ ਵਾਲਾ, ਸ਼ਾਨਦਾਰ ਲੁੱਕ ਦੇ ਵਿੱਚ ਖੁੱਲਿਆ ਅਨਾਰਕਲੀ ਦਾ ਬਹੁਤ ਹੀ ਸ਼ਾਨਦਾਰ ਡਿਜ਼ਾਈਨ। ਲਓ ਜੀ, ਕੀ ਬਾਤ ਹੈ ਜੀ। ਦੇਖੋ ਡਿਜ਼ਾਈਨ, ਇੱਕ ਹੋਰ ਡਿਜ਼ਾਈਨ ਆ ਗਿਆ ਬਹੁਤ ਹੀ ਸ਼ਾਨਦਾਰ। ਇਹ ਥ੍ਰੈਡ ਵਰਕ ਹੈ, ਲੁਧਿਆਣਾ ਮੇਡ ਵਰਕ ਆ ਸਾਰਾ। ਦੇਖੋ ਜੀ, ਚੈੱਕ ਕਰੀ ਚਲੋ ਡਿਜ਼ਾਈਨ, ਸ਼ਾਨਦਾਰ ਲੁੱਕ ਦੇ ਵਿੱਚ ਖੁੱਲਿਆ। ਤੇ ਸਲਵਾਰ ਆ ਗਈ ਆ ਪਲੇਨ, ਲੈਗੀ, ਸੌਰੀ, ਲੈਗੀ ਦੇ ਕੱਪੜੇ ਪਲੇਨ ਆਉਣਗੇ। ਤੇ ਦੁਪੱਟੇ ਦੇਖੋ ਭਾਈ, ਡਾਟਸ ਵਾਲਾ ਦੁਪੱਟਾ ਖੁੱਲ ਚੁੱਕਿਆ, ਫੈਂਸੀ ਲੈਸ ਲੈਸ ਪੱਟੀ ਦੇ ਨਾਲ ਹੋ ਗਿਆ ਡਿਜ਼ਾਈਨ ਤਿਆਰ। ਕਿਆ ਬਾਤਾਂ ਨੇ। ਲਓ ਜੀ, ਇੱਕ ਹੋਰ ਆ ਗਿਆ ਔਰੇਂਜ ਕਲਰ ਦਾ ਡਿਜ਼ਾਈਨ। ਦੇਖੋ ਭਾਈ, ਇਹ ਸਾਰੇ ਮਾਲ ਆਪਾਂ ਤੁਹਾਨੂੰ ਕੱਢਦੇ ਹਾਂ ਅਨਸੌਰਟਡ ਡਿਜ਼ਾਈਨ।
ਸਿੰਗਲ ਸਿੰਗਲ ਪੀਸ ਕਹਿ ਸਕਦੇ ਆ। ਪੂਰੇ ਫਾਇਦਾ ਲਾਤਾ ਸਿਰਫ ਤੇ ਸਿਰਫ ਹਜ਼ਾਰ ਰੁਪਏ ਦੇ ਵਿੱਚ ਭਾਈ। ਜਿਹੜਾ ਲੈ ਗਿਆ ਲੈ ਗਿਆ, ਜੋ ਰਹਿ ਗਿਆ ਰਹਿ ਗਿਆ। ਇੰਨਾ ਫਾਇਦਾ ਕਰਤਾ ਹਜ਼ਾਰ ਰੁਪਏ ਦੇ ਵਿੱਚ ਦੁਪੱਟਾ ਲਾ ਕੇ ਅਨਾਰਕਲੀ ਡਿਜ਼ਾਈਨ ਦੇਖੋ। ਲਓ ਜੀ, ਦੁਪੱਟੇ ਦੇਖ ਲਓ, ਚਨੂਨ ਦਾ ਦੁਪੱਟਾ ਆਊਗਾ ਢਾਈ ਮੀਟਰ ਦੀ ਕੱਟ ਦੇ ਵਿੱਚ। ਦੇਖੋ ਜੀ, ਇੱਕ ਮਹਿੰਦੀ ਕਲਰ ਦਾ ਹੋਰ ਡਿਜ਼ਾਈਨ ਆ ਗਿਆ। ਲਓ ਭਾਈ ਦੇਖੋ, ਕਿਆ ਬਾਤਾਂ ਨੇ, ਸ਼ਾਨਦਾਰ ਲੁੱਕ ਦਾ ਡਿਜ਼ਾਈਨ ਖੋਲਿਆ, ਬਹੁਤ ਹੀ ਟੌਪ ਦਾ ਅਨਾਰਕਲੀ ਦਾ। ਦੇਖੋ ਜੀ, ਚੈੱਕ ਕਰੋ, ਗਲੇ ਦੇ ਉੱਪਰ ਬਹੁਤ ਸ਼ਾਨਦਾਰ ਡਿਜ਼ਾਈਨ ਹੈ। ਲਓ ਜੀ, ਇੱਧਰ ਸਾਈਡ ਤੇ ਬਾਜੂ ਵਰਕ ਤੇ ਇਸ ਉਤੇ ਲੈਗੀ ਦੇ ਉੱਪਰ ਵਰਕ ਆਊਗਾ ਜੀ। ਦੇਖੋ ਭਾਈ, ਤੇ ਇਹ ਦੁਪੱਟਾ ਆ ਗਿਆ ਫੈਂਸੀ ਟੌਪ ਦਾ। ਦੇਖੋ ਜੀ, ਗੋਟਾ ਪੱਤੀ ਦੇ ਨਾਲ ਬਹੁਤ ਹੀ ਸ਼ਾਨਦਾਰ ਡਿਜ਼ਾਈਨ ਤਿਆਰ ਹੋ ਗਿਆ। ਟੌਪ ਟੌਪ ਦੇ ਡਿਜ਼ਾਈਨ ਪਹੁੰਚ ਗਏ ਨੇ ਭਾਈ ਅਨਾਰਕਲੀ ਦੇ, ਭਾਰੀ ਭਾਰੀ ਫੁੱਲ ਹੈਵੀ ਸੂਟ ਪੂਰੇ ਫਾਇਦੇ ਨਾਲ। ਕਹਿੰਦਾ ਕਿੰਨੇ ਦਾ ਕਰਤਾ? ਸਿਰਫ ਤੇ ਸਿਰਫ ਹਜ਼ਾਰ ਰੁਪਏ ਦਾ। ਲਓ ਜੀ, ਚੈੱਕ ਕਰੀ ਚਲੋ, ਡਿਜ਼ਾਈਨ ਸਿਰਾ ਤੋਂ ਸਿਰਾ ਆ ਗਏ ਨੇ ਅਨਾਰਕਲੀ ਦੇ ਵਾਧੂ ਡਿਜ਼ਾਈਨ। ਦੇਖੋ, ਇਹਦਾ ਇਹ ਸੇਲ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਅੱਜ। ਇਹ ਜਿਹੜੀ ਸੇਲ ਲੱਗੀ ਆ ਹਜ਼ਾਰ ਰੁਪਏ ਦੇ ਵਿੱਚ ਅਨਾਰਕਲੀ ਦੇ ਡਿਜ਼ਾਈਨਾਂ ਦੀ, ਕਾਊਂਟਰ ਨੰਬਰ ਅੱਠ ਦੇ ਉੱਪਰ ਲੱਗੀ ਆ ਭਾਰੀ ਸੇਲ, ਪੂਰੇ ਮਿੱਠੇ ਰੇਟ ਦੇ ਵਿੱਚ ਕਹਿ ਦਈਏ। ਕਹਿੰਦੇ ਲਾਤਾ ਸਿਰਫ ਤੇ ਸਿਰਫ ਹਜ਼ਾਰ ਰੁਪਏ ਦੇ ਵਿੱਚ ਮੇਲਾ। ਦੇਖੋ, ਮਾਲ ਵਾਧੂ ਆ, ਕੁਆਂਟੀਟੀ ਫੁੱਲ ਹੈ, ਜਿੰਨਾ ਮਰਜ਼ੀ ਲੈ ਜਾਓ ਪੂਰੇ ਫਾਇਦੇ ਨਾਲ। ਸਿਰਫ ਤੇ ਸਿਰਫ ਹਜ਼ਾਰ ਰੁਪਏ ਦੇ ਵਿੱਚ ਡਿੱਗ ਰਹੇ ਨੇ ਟੌਪ ਟੌਪ ਦੇ ਡਿਜ਼ਾਈਨ। ਕਿਆ ਬਾਤਾਂ ਨੇ, ਦੇਖੋ ਭਾਈ, ਲੱਗ ਗਿਆ ਮੇਲਾ। ਪਹੁੰਚੋ ਜੀ Dasmesh Cloth House HODLA KALAN ਵਿਖੇ, ਲੱਗ ਗਿਆ ਅਨਾਰਕਲੀ ਸੂਟਾਂ ਦਾ ਭਾਰੀ ਸੇਲ ਮੇਲਾ ਸਿਰਫ ਤੇ ਸਿਰਫ ਹਜ਼ਾਰ ਰੁਪਏ ਦੇ ਵਿੱਚ। ਆ ਜਾਓ ਭਾਈ, ਨਵੇਂ ਵੀਡੀਓ ਨਾਲ ਫੇਰ ਮਿਲਾਂਗੇ। ਅੱਜ ਦੇ ਲਈ ਇੰਨਾ ਹੀ, ਸ਼ੁਕਰੀਆ ਜੀ, ਧੰਨਵਾਦ। ਆ ਜਾਓ ਭਾਈ।